ਹਲਕਾ ਗਿੱਦੜਬਾਹਾ ਦੇ ਸੂਝਵਾਨ ਵੋਟਰੋ, ਤੁਹਾਡੇ ਚਰਨਾਂ ਦੇ ਵਿੱਚ ਇੱਕੋ ਹੀ ਬੇਨਤੀ ਕਰਨੀ ਹੈ। ਵੈਸੇ ਮੈਂ ਪਰਸੋਂ ਤੋਂ ਲਗਾਤਾਰ ਬੋਲ ਰਿਹਾ, ਗਲਾ ਸਾਥ ਨਹੀਂ ਦੇ ਰਿਹਾ, ਪਰ ਮੈਂ ਇੱਕ ਇੰਨਾ ਤੁਹਾਨੂੰ ਵਿਸ਼ਵਾਸ ਦਵਾ ਕੇ ਜਾਣਾ ਕਿ ਦੁੱਖ ਦੀ ਘੜੀ ਦੇ ਵਿੱਚ ਇੱਕ ਹੀ ਵੀਰ ਸੀ ਜਿਹੜਾ ਸੰਸਦ ਤੱਕ ਮੇਰੀ ਗੱਲ ਨੂੰ ਲੈ ਕੇ ਗਿਆ। ਨਹੀਂ ਤਾਂ ਕਿੰਨੇ ਸੰਸਦ ਮੈਂਬਰ ਬੈਠੇ ਆ, ਕਿੰਨੇ ਲੀਡਰ ਬੈਠੇ ਆ, ਕਿਸੇ ਦਾ ਮੂੰਹ ਤੱਕ ਨਹੀਂ ਖੁੱਲਿਆ। ਹੁਣ ਤੁਹਾਡੇ ਸਾਰਿਆਂ ਦੇ ਸਾਹਮਣੇ ਹੈ, ਤੁਹਾਡੇ ਭਰਾ ਦੀ ਗੱਲ ਜੇ ਸੰਸਦ ਦੇ ਰਿਕਾਰਡ ਦੇ ਉੱਤੇ ਲੈ ਕੇ ਆਇਆ ਤਾਂ Raja Warring ਲੈ ਕੇ ਆਇਆ। ਸਾਨੂੰ ਅਗਲੇ ਸਮੇਂ ਦੇ ਵਿੱਚ ਵੀ ਇਹਨਾਂ ਤੋਂ ਬਹੁਤ ਸਾਰੀਆਂ ਉਮੀਦਾਂ ਨੇ ਕਿ ਹਮੇਸ਼ਾ ਨਾਲ ਖੜਦਾ ਹੈ ਤੇ ਨਾਲ ਖੜੂਗਾ। ਔਰ ਗਿੱਦੜਬਾਹੇ ਤੁਸੀਂ, ਤੁਹਾਡੇ ਚੰਗੇ ਭਾਗ ਨੇ, ਤੁਹਾਨੂੰ ਇਹੋ ਜਿਹਾ ਲੀਡਰ, ਇਹੋ ਜਿਹਾ ਪਰਿਵਾਰ ਮਿਲਿਆ। ਪਰ ਇਸ ਵਾਰ ਤੁਸੀਂ ਫੈਸਲਾ ਕਰਨਾ ਹੈ, ਤੁਸੀਂ ਗੈਂਗਸਟਰਾਂ ਦੀ ਮਦਦ ਕਰਨ ਵਾਲੇ, ਬੀਜੇਪੀ ਵਾਲੇ, ਲਾਰੈਂਸ ਦੀ ਮਦਦ ਕਰਨ ਵਾਲੇ, ਝਾੜੂ ਵਾਲੇ, ਉਹਨਾਂ ਨਾਲ ਖੜਨਾ ਹੈ ਜਾਂ ਇੱਕ ਇਮਾਨਦਾਰ ਤੇ ਕਾਨੂੰਨ ਦਾ ਰਾਜ ਕਾਂਗਰਸ ਪਾਰਟੀ ਦੇ ਨਾਲ ਖੜਨਾ ਹੈ। ਇਹ ਫੈਸਲਾ ਤੁਹਾਡੇ ਹੱਥ ਹੈ। ਮੈਂ ਤੁਹਾਨੂੰ ਸਾਰਿਆਂ ਨੂੰ, ਜੇ ਤੁਸੀਂ ਸਿੱਧੂ ਨੂੰ ਪਿਆਰ ਕਰਦੇ ਹੋ, ਡਟ ਕੇ ਵੀਰ ਬਣ ਕੇ ਅਗਲੇ 24 ਘੰਟੇ ਹੋਰ ਮੁਸਤੈਦ ਹੋ ਜਾਓ। ਇੱਕ ਜੈਕਾਰਾ ਲਾ ਦਿਓ ਹੱਥ ਖੜੇ ਕਰਕੇ, ਬੋਲੇ ਸੋ ਨਿਹਾਲ।
ਦੋ ਨਾਅਰੇ, ਸਿੱਧੂ ਮੂਸੇਵਾਲਾ ਅਮਰ ਰਹੇ, ਮੂਸੇਵਾਲਾ ਅਮਰ ਰਹੇ।